ਟੀ-ਸ਼ਰਟਾਂ ਵੀ ਵਗਾ ਕੇ ਮਾਰੀਆਂ ਤੇ ਪਿੱਛੋਂ ਆ ਕੇ ਹੱਥਾਪਾਈ ਵੀ ਕੀਤੀ, ਮੈਂ ਡਿੱਗ ਵੀ ਗਈ ਹਾਂ, ਮੇਰਾ ਸਮਾਨ ਸਮੂਨ ਵੀ ਡਿੱਗਿਆ ਹੈਗਾ। ਬਕਾਇਦਾ ਮੇਰੇ ਕੋਲ ਉਹਦੀ cctv record ਵੀ ਹੈ। ਕੀਤਾ ਹੈ ਪੁਲਿਸ ਵਾਲਿਆਂ ਨੇ ਮੇਰੇ ਨਾਲ ਇਨਸਾਫ, ਪਰ ਪੁਲਿਸ ਉਹਨੂੰ ਅਰੈਸਟ ਨਹੀਂ ਪਾ ਰਹੀ। ਫਿਰ ਮੇਰੇ ਘਰੇ ਵੀ ਆਏ ਆ, ਮੈਨੂੰ ਧਮਕੀਆਂ ਵੀ ਦੇ ਰਹੇ ਆ, ਡਿਪਰੈਸ਼ਨ ਦਾ ਮਰੀਜ਼ ਹੈ, ਕੱਲ੍ਹ ਨੂੰ ਇਹਨੂੰ ਕੁਝ ਹੋ ਗਿਆ ਅਸੀਂ ਤੈਨੂੰ ਫਸਾ ਦਾਂਗੇ। ਇਹ ਕਹਿ ਕੇ ਇਹਨਾਂ ਨੇ ਮੇਰੇ ਤੇ ਰਾਜੀਨਾਮੇ ਤੇ ਸਾਈਨ ਵੀ ਕਰਵਾਏ ਆ। ਅੱਜ ਸਿਰਫ ਕੁੱਟਿਆ, ਕੱਪੜੇ ਫਾੜੇ, ਕੱਲ੍ਹ ਨੂੰ ਕੁਝ ਹੋਰ ਵੀ ਕਰ ਸਕਦੇ ਨਾ, ਹੁਣ ਵੀ ਕਰ ਸਕਦੇ ਆ ਸਰ। ਮੈਨੂੰ ਹੁਣ ਵੀ ਡਰ ਹੈਗਾ ਕਿਉਂਕਿ ਮੇਰੇ ਘਰੇ ਇੱਕ ਵਾਰੀ ਆਲਰੇਡੀ ਜਾ ਚੁੱਕੇ ਨੇ। ਹੋਰ ਤੋਂ ਧਮਕੀਆਂ ਦਵਾ ਰਹੇ ਆ, ਅਸੀਂ ਇਹਦਾ ਬੱਚਾ ਚੁਕਾ ਲਾਂਗੇ, ਅਸੀਂ ਇਹਨੂੰ ਮਰਵਾ ਦਾਂਗੇ, ਅਸੀਂ ਇਹਦਾ ਘਰ ਵਾਲਾ ਚੁਕਾ ਲਾਂਗੇ। ਇਸ ਟਾਈਮ ਸਰ ਮੈਂ ਇਕੱਲੀ ਪੈ ਰਹੀ ਹਾਂ, ਮੈਂ ਮਜਬੂਰ ਹਾਂ। ਮੈਂ ਸਿਰਫ ਇਨਸਾਫ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਵੀ ਇਹਨੂੰ ਸਜ਼ਾ ਮਿਲੇ, ਚਾਹੇ ਡਿਪਰੈਸ਼ਨ ਦਾ ਮਰੀਜ਼ ਹੈ, ਚਾਹੇ ਬੀਪੀ ਦਾ ਮਰੀਜ਼ ਹੈ, ਜੋ ਮਰਜ਼ੀ ਹੈ। ਇਹਨੇ ਮੇਰੇ ਤੇ ਹੱਥ ਚੱਕਿਆ, ਮੈਨੂੰ ਕੁੱਟਿਆ ਮਾਰਿਆ। ਹਾਂਜੀ ਸਰ, ਪਰਚਾ ਦਰਜ ਹੋਇਆ ਹੋਇਆ, ਪਰ ਉਹ ਸ਼ਰੇਆਮ ਖੁੱਲੇ ਘੁੰਮ ਰਹੇ ਆ। ਉਹ ਪਰਚਾ ਉਹਨਾਂ ਤੇ ਦਰਜ ਹੈਗਾ, ਉਸ ਤੋਂ ਬਾਵਜੂਦ ਵੀ ਉਹ ਖੁੱਲੇ ਘੁੰਮ ਰਹੇ ਆ। ਇਹ ਸਾਨੂੰ ਡਿਪਰੈਸ ਕਰ ਰਹੇ ਆ, ਬਾਰ-ਬਾਰ ਇਹੀ ਗੱਲ ਕਰ ਰਹੇ ਨੇ ਵੀ ਤੁਸੀਂ ਨਿਬੇੜ ਲਓ, ਤੁਸੀਂ ਫੈਸਲਾ ਕਰ ਲਓ। ਬਾਰ-ਬਾਰ ਮੇਰੇ ਘਰੇ ਆ ਰਹੇ ਆ, ਬਾਰ-ਬਾਰ ਇਹ ਧਮਕੀਆਂ ਦੇ ਰਹੇ ਆ, ਡਿਪਰੈਸ਼ਨ ਦਾ ਮਰੀਜ਼ ਹੈਗਾ।
Ludhiana ਦੇ ਸ਼ਾਹਪੁਰ ਰੋਡ ਤੇ ਮੀਆਂ ਬੀਬੀ ਇੱਕ ਦੁਕਾਨ ਦੇ ਅੰਦਰ ਕੁਝ ਕੱਪੜੇ ਖਰੀਦਣ ਜਾਂਦੇ ਆ ਤੇ ਦੁਕਾਨਦਾਰ ਦੇ ਵੱਲੋਂ ਮਹਿਲਾ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਉੱਤੇ ਉਹਦੇ ਸਿਰ ਤੇ ਚਪੇੜਾਂ ਮਾਰੀ ਜਾਂਦੀਆਂ ਨੇ। ਮਾਮਲਾ 24 ਅਪ੍ਰੈਲ ਦਾ ਦੱਸਿਆ ਜਾ ਰਿਹਾ ਵਾ। ਕਾਫੀ ਸਮਾਂ ਹੋ ਗਿਆ ਇਸ ਗੱਲ ਨੂੰ। ਹਾਲਾਂਕਿ ਪੁਲਿਸ ਇਸ ਦੇ ਵਿੱਚ ਛਾਣਬੀਨ ਕਰ ਚੁੱਕੀ ਹੈ, ਇਨਵੈਸਟੀਗੇਸ਼ਨ ਕਰ ਚੁੱਕੀ ਹੈ ਤੇ ਪਰਿਵਾਰ, ਇਹ ਮਹਿਲਾ ਉਹ ਚਾਹੁੰਦੀ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਹੈ ਕੀ ਹੈ, ਕਦੋਂ ਗਏ ਸੀਗੇ ਇਸ ਦੁਕਾਨ ਤੇ, ਕੀ ਪੂਰੀ ਜਾਣਕਾਰੀ ਹੈ, ਸਾਰੀ ਜਾਣਕਾਰੀ ਲੈਂਦੇ ਹਾਂ। ਦਰਬੀਨ ਨੰਬਰ 2 ਥਾਣੇ ਦੇ ਵਿੱਚ ਮੁਕੱਦਮਾ ਜਿਹੜਾ ਦਰਜ ਹੋਇਆ ਪਿਆ, FIR ਜਿਹੜੀ ਦਰਜ ਹੋਈ ਪਈ ਹੈ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਹੈ ਮੈਮ, ਇਹ ਹੈ ਕੀ ਹੈ? ਤੁਸੀਂ ਦੁਕਾਨ ਤੇ ਜਾਂਦੇ ਹੋ, ਥੱਪੜ ਵਗੈਰਾ ਮਾਰਦਾ ਉਹ ਵਿਅਕਤੀ, ਕਿਸ ਆਧਾਰ ਤੇ ਮਾਰਦਾ? ਕੀ ਤੁਸੀਂ ਉੱਥੇ ਕੋਈ ਹੰਗਾਮਾ ਕੀਤਾ ਸੀ?
ਨਹੀਂ ਸਰ, ਮੈਂ ਸਿਰਫ ਟੀ-ਸ਼ਰਟ, ਮੇਰਾ ਨਾਮ ਆਸ਼ਾ ਹੈ।
ਅੱਛਾ ਜੀ।
ਹਾਂਜੀ, ਮੈਂ ਸਿਰਫ ਟੀ-ਸ਼ਰਟਾਂ ਚੇਂਜ ਕਰਵਾਉਣ ਗਈ ਸੀਗੀ।
ਸਾਰਾ
ਇਹ ਸਰ 24 ਅਪ੍ਰੈਲ ਦਾ ਹੈ।
ਸਾਰੀ ਜਾਣਕਾਰੀ ਵੀ ਬਰੀਫ ਕਰ ਦਿਓ।
ਹਾਂਜੀ ਸਰ, ਇਹ 24 ਅਪ੍ਰੈਲ ਦਾ ਮੈਂ ਟੀ-ਸ਼ਰਟਾਂ ਚੇਂਜ ਕਰਵਾਉਣ ਗਈ ਹਾਂ। ਕਹਿੰਦਾ ਮੈਂ ਟੀ-ਸ਼ਰਟਾਂ ਨਹੀਂ ਚੇਂਜ ਕਰਨੀਆਂ। ਟੀ-ਸ਼ਰਟਾਂ ਵੀ ਵਗਾ ਕੇ ਮਾਰੀਆਂ ਤੇ ਪਿੱਛੋਂ ਆ ਕੇ ਹੱਥਾਪਾਈ ਵੀ ਕੀਤੀ, ਮੈਂ ਡਿੱਗ ਵੀ ਗਈ ਹਾਂ, ਮੇਰਾ ਸਮਾਨ ਸਮੂਨ ਵੀ ਡਿੱਗਿਆ ਹੈਗਾ। ਬਕਾਇਦਾ ਮੇਰੇ ਕੋਲ ਉਹਦੀ cctv record ਵੀ ਹੈ। ਕੀਤਾ ਹੈ ਪੁਲਿਸ ਵਾਲਿਆਂ ਨੇ ਮੇਰੇ ਨਾਲ ਇਨਸਾਫ, ਪਰ ਪੁਲਿਸ ਉਹਨੂੰ ਅਰੈਸਟ ਨਹੀਂ ਪਾ ਰਹੀ। ਫਿਰ ਮੇਰੇ ਘਰੇ ਵੀ ਆਏ ਆ, ਮੈਨੂੰ ਧਮਕੀਆਂ ਵੀ ਦੇ ਰਹੇ ਆ, ਡਿਪਰੈਸ਼ਨ ਦਾ ਮਰੀਜ਼ ਹੈ, ਕੱਲ੍ਹ ਨੂੰ ਇਹਨੂੰ ਕੁਝ ਹੋ ਗਿਆ ਅਸੀਂ ਤੈਨੂੰ ਫਸਾ ਦਾਂਗੇ। ਇਹ ਕਹਿ ਕੇ ਇਹਨਾਂ ਨੇ ਮੇਰੇ ਤੇ ਰਾਜੀਨਾਮੇ ਤੇ ਸਾਈਨ ਵੀ ਕਰਵਾਏ ਆ ਕਿ ਇਹ ਡਿਪਰੈਸ਼ਨ ਦਾ ਮਰੀਜ਼ ਹੈਗਾ। ਮੈਂ ਵੀ ਚਲੋ ਕਰ ਦਿੱਤੇ ਆ, ਪਰ ਮੈਂ ਹਜੇ ਕੋਈ ਪੱਕਾ ਆਪਣਾ ਫੈਸਲਾ ਨਹੀਂ ਲਿੱਤਾ, ਨਾ ਹੀ ਮੈਂ ਕੋਈ ਰਾਜੀਨਾਮਾ ਕਰਨਾ ਹੈ। ਮੈਂ ਸਿਰਫ ਇਨਸਾਫ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਵੀ ਇਹਨੂੰ ਸਜ਼ਾ ਮਿਲੇ, ਚਾਹੇ ਡਿਪਰੈਸ਼ਨ ਦਾ ਮਰੀਜ਼ ਹੈ, ਚਾਹੇ ਬੀਪੀ ਦਾ ਮਰੀਜ਼ ਹੈ, ਜੋ ਮਰਜ਼ੀ ਹੈ। ਇਹਨੇ ਮੇਰੇ ਤੇ ਹੱਥ ਚੱਕਿਆ, ਮੈਨੂੰ ਕੁੱਟਿਆ ਮਾਰਿਆ।
ਤੇ ਪਲੱਸ ਮੇਰੇ ਸਾਰੇ ਕੱਪੜੇ ਵੀ ਫਟ ਗਏ ਸੀ, ਜੋ ਕਿ ਇੱਥੇ ਥਾਣੇ ਦੇ ਵਿੱਚ ਸਾਰਾ ਕੁਝ ਜਮ੍ਹਾਂ ਹੈਗਾ।
ਹੂੰ
ਹੁਣ ਇਹਨੂੰ ਅਰੈਸਟ ਨਹੀਂ ਕਰਦੇ ਪਏ। ਇੱਕ ਹਫਤਾ ਹੋਇਆ, ਇਹਨਾਂ ਨੇ ਮੈਨੂੰ ਕਹਿ ਕੂ ਕੇ ਮਤਲਬ ਕੱਚਾ ਰਾਜੀਨਾਮਾ ਇਹਨਾਂ ਨੇ ਮੇਰਾ ਲਿਖਾ ਦਿੱਤਾ ਵੈ, ਪਰ ਮੈਂ ਇਸ ਰਾਜੀਨਾਮੇ ਤੋਂ ਐਗਰੀ ਨਹੀਂ ਹੈਗੀ ਬਿਲਕੁਲ ਵੀ। ਮੈਂ ਬੜੀ ਮਜਬੂਰੀ ਦੇ ਵਿੱਚ ਇਹਨਾਂ ਨੂੰ ਲਿਖ ਕੇ ਦਿੱਤਾ ਸੀਗਾ ਰਾਜੀਨਾਮਾ, ਕਿਉਂਕਿ ਪੂਰਾ ਇੱਕ ਮਹੀਨਾ ਹੋ ਗਿਆ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਪਾ ਰਹੀ ਸੀ। ਮੈਨੂੰ ਫਿਰ ਡਰ ਸੀ ਕਿਤੇ ਮੇਰੇ ਘਰ ਫੇਰ ਆ ਕੇ ਹੰਗਾਮਾ ਨਾ ਕਰਨ ਇਹ।
ਹਮਲਾ ਕਿਸ ਦੇ ਤੇ ਕੀਤਾ ਗਿਆ?
ਹਮਲਾ ਮੇਰੇ 'ਤੇ ਹੋਇਆ ਸਰ।
ਕੀ ਕੋਈ ਵਾਰ ਵਗੈਰਾ ਕੀਤਾ, ਕੋਈ ਚੀਜ਼, ਖੰਡੀ ਚੀਜ਼ ਨਾਲ?
ਨਹੀਂ ਸਰ, ਥੱਪੜ ਮਾਰੇ ਆ, ਪਹਿਲਾਂ ਪਿੱਛੋਂ ਮਾਰਿਆ, ਫਿਰ ਇੱਥੋਂ ਫੜਿਆ ਮੈਨੂੰ, ਫਿਰ ਥੱਪੜ ਮਾਰੇ ਆ, ਫਿਰ ਮੈਂ ਡਿੱਗੀ ਆ, ਬਸ ਮਾਰ ਕੁਟਾਈ ਹੋਈ ਆ ਵਾਰ।
ਇਹ ਜਿਹਦੀ ਮਾਰ ਕਟਾਈ ਇੱਕ ਮਹਿਲਾ ਦੇ ਵੱਲੋਂ ਕੀਤੀ ਗਈ ਹੈ, ਔਰਤ ਜਾਂ ਉਹ ਪੁਰਸ਼ ਵੱਲੋਂ ਕੀਤੀ?
ਨਹੀਂ ਨਹੀਂ ਸਰ, ਨਹੀਂ ਨਹੀਂ, ਪੁਰਸ਼ ਵੱਲੋਂ ਕੀਤੀ ਗਈ ਹੈ।
ਪੁਰਸ਼ ਵੱਲੋਂ ਕੀਤੀ।
ਹਾਂਜੀ ਹਾਂਜੀ।
ਕੋਈ ਕਾਰਨ ਹੋਏਗਾ?
ਨਹੀਂ ਨਹੀਂ ਸਰ, ਕੋਈ ਕਾਰਨ ਨਹੀਂ ਹੈ, ਬਸ ਬੈਠੇ ਬੈਠੇ ਆਏ ਆ, ਆ ਕੇ ਪਿੱਛੋਂ ਹੀ ਮੈਨੂੰ ਮਾਰਨ ਲੱਗ ਗਏ ਆ। ਬਕਾਇਦਾ ਮੇਰੇ ਕੋਲ ਸਾਰੇ ਸਬੂਤ ਹੈਗੇ ਵੀ ਪਿੱਛੋਂ ਆ ਕੇ ਇਹਨਾਂ ਨੇ ਮੈਨੂੰ ਮਾਰਿਆ, ਨਾ ਕਿ ਮੈਂ ਕੋਈ ਪਹਿਲ ਕੀਤੀ ਹੈ।
ਉਹਨਾਂ ਦਾ ਕਹਿਣਾ ਕਿ ਕੋਈ ਤੁਸੀਂ ਕੋਈ ਬੋਲੇ ਬਾਲੇ ਵੀ ਉੱਥੇ?
ਨਹੀਂ ਸਰ, ਮੈਂ ਕੁਛ ਨਹੀਂ ਬੋਲੀ ਹਾਂ। ਹਾਂ, ਮਾੜੀ ਮੋਟੀ ਬਹਿਸ ਬਸਈਆ ਹੋਈ ਹੈ, ਪਰ ਇੱਦਾਂ ਦੇ ਜੇ ਬਹਿਸ ਬਸਈਆ ਹੋਈ ਹੈ ਤਾਂ ਅੱਗੇ ਉਹਨਾਂ ਨੂੰ ਵੀ ਬਹਿਸ ਬਸਈਆ ਕਰਨੀ ਚਾਹੀਦੀ ਸੀ, ਨਾ ਕਿ ਉਹਨਾਂ ਨੇ ਮੇਰੇ 'ਤੇ ਹੱਥ ਚੁੱਕਣਾ ਚਾਹੀਦਾ ਸੀਗਾ।
ਤੁਸੀਂ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਦਿੱਤੀ?
ਹਾਂਜੀ ਹਾਂਜੀ ਸਰ, ਪਰਚਾ ਦਰਜ ਹੋਇਆ ਹੋਇਆ, ਪਰ ਉਹ ਸ਼ਰੇਆਮ ਖੁੱਲ੍ਹੇ ਘੁੰਮ ਰਹੇ ਆ।
96 ਨੰਬਰ ਪਰਚਾ ਹੈ।
ਉਹ ਪਰਚਾ ਉਹਨਾਂ 'ਤੇ ਦਰਜ ਹੈਗਾ, ਉਸ ਤੋਂ ਬਾਵਜੂਦ ਵੀ ਉਹ ਖੁੱਲ੍ਹੇ ਘੁੰਮ ਰਹੇ ਆ।
ਹੂੰ ਹੂੰ
ਹਾਂਜੀ, ਮੇਰੇ ਘਰ ਆਏ ਆ, ਮੇਰੇ ਘਰ ਆ ਕੇ ਵੀ ਮੈਨੂੰ ਧਮਕੀਆਂ ਦਿੱਤੀਆਂ ਨੇ। ਪੰਜ ਛੇ ਜਣੇ ਮੇਰੇ ਘਰ ਆਏ ਆ, ਜਿਹ 'ਚ ਮਨੀਸ਼ ਬਾਂਸਲ ਜੀ ਖੁਦ ਵੀ ਆਏ ਆ ਨਾਲ, ਮੈਨੂੰ ਨਾਮ ਨਹੀਂ ਪਤਾ ਹੈਗਾ, ਮਤਲਬ ਪੰਜ ਛੇ ਜਣੇ ਮੇਰੇ ਘਰੇ ਆਏ ਆ।
ਤੁਸੀਂ ਇਹ ਮੀਡੀਆ ਨੂੰ ਜਿਹੜਾ ਦੱਸ ਰਹੇ ਹੋ ਸਾਰਾ ਕੁਝ, ਪਹਿਲੇ ਤੁਸੀਂ ਮੀਡੀਆ ਦੇ ਨਾਲ ਕੋਈ ਰੂਬਰੂ ਹੋਏ?
ਹਾਂਜੀ ਹਾਂਜੀ ਸਰ, ਜਦੋਂ ਵਾਰਦਾਤ ਹੋਈ ਸੀਗੀ ਉਦੋਂ ਵੀ ਅਸੀਂ ਮੀਡੀਆ 'ਚ ਰੂਬਰੂ ਹੋਏ ਸੀਗੇ। ਸਾਰਾ ਉਸ ਟਾਈਮ ਮੇਰੀ ਜੋ ਵੀ ਕੰਡੀਸ਼ਨ ਸੀ ਸਾਰੀ ਕੀਤੀ ਸੀਗੀ ਉਹਨਾਂ ਨੇ, ਪਰ ਹੁਣ ਮੈਨੂੰ ਫੇਰ ਮਜਬੂਰ ਹੋ ਕੇ ਮੀਡੀਆ ਦੇ ਸਾਹਮਣੇ ਆਉਣਾ ਪੈ ਰਿਹਾ, ਕਿਉਂਕਿ ਮੇਰਾ ਕੋਈ ਹੱਲ ਨਹੀਂ ਹੋ ਰਿਹਾ ਸਰ।
ਹੂੰ
ਉਹ ਸ਼ਰੇਆਮ ਆਜ਼ਾਦ ਘੁੰਮ ਰਿਹਾ, ਸਿਰਫ ਮੈਂ ਹੀ ਕੁੱਟ ਖਾਧੀ ਹੈ, ਮੈਂ ਹੀ ਉਹ ਕੀਤਾ ਔਰ ਮੈਂ ਹੀ ਘੁੰਮ ਰਹੀ ਹਾਂ, ਮੈਂ ਹੀ ਸਾਰਾ ਕੁਝ ਕਰ ਰਹੀ ਹਾਂ।
ਤੁਸੀਂ ਵੂਮਨ ਸੈੱਲ ਦੇ ਵਿੱਚ ਗਏ, ਦਰਖਾਸਤ ਦਿੱਤੀ ਜਾਂ ਕੋਈ ਇੱਦਾਂ ਕੰਪਲੇਂਟ ਦਿੱਤੀ?
ਨਹੀਂ ਸਰ, ਵੂਮਨ ਸੈੱਲ ਸਿਵਲ ਹੀ ਜਿਹੜਾ ਵੂਮਨ ਸੈੱਲ ਹੈਗਾ ਉੱਧਰ ਹੀ ਦਿੱਤੀ ਹੋਈ ਆ, ਉਹਨਾਂ ਨੇ ਵੀ ਇੱਧਰ ਹੀ ਰੈਫਰ ਕਰਿਆ ਸੀਗਾ 2 ਨੰਬਰ ਥਾਣੇ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਤੁਸੀਂ ਇਨਸਾਫ ਮੰਗਦੇ ਹੋ?
ਮੈਂ ਚਾਹੁੰਦੀ ਹਾਂ ਵੀ ਸਰ ਉਹਨੂੰ ਅਰੈਸਟ ਪਾਈ ਜਾਵੇ, ਉਹ ਅੰਦਰ ਹੋਵੇ।
ਹੈਲੋ, ਹਾਂਜੀ। ਅੱਛਾ ਜੀ।
ਹਾਂਜੀ ਸਰ।
ਤੇ ਮੈਮ ਹੋਰ ਕੀ ਤੁਸੀਂ ਵੱਡੇ ਅਧਿਕਾਰੀਆਂ ਤੋਂ ਅਪੀਲ ਕਰਨਾ ਚਾਹੋਗੇ ਤੇ ਕਿੱਥੇ ਕਿੱਥੇ ਤੁਹਾਡੀ ਸੱਟਾਂ ਲੱਗੀਆਂ ਸੀਗੀਆਂ?
ਵੀਡੀਓ।
ਸਰ ਸੱਟਾਂ ਮੇਰੇ ਬਾਂਹ ਦਾ ਐਕਸਰਾ ਹੋਇਆ ਹੈਗਾ, ਮੇਰੇ ਇੱਥੇ ਖੂਨਮ ਖੂਨ, ਪਲੱਸ ਮੇਰੀ ਸਾਰੀ ਸਕਿਨ ਖਰਾਬ ਹੋਈ ਹੈ।
ਹਾਂਜੀ।
ਮੇਰੇ ਥੱਪੜ ਹੀ ਥੱਪੜ ਮਾਰੇ ਸੀ, ਉਸ ਟਾਈਮ ਤਾਂ ਸਾਰੀ ਬਲੀਡਿੰਗ ਚੱਲ ਰਹੀ ਸੀ, ਕੰਨ ਤੋਂ ਵੀ ਬਲੀਡਿੰਗ ਚੱਲ ਰਹੀ ਸੀ।
ਹੌਲੀ ਹੌਲੀ
ਸਾਰਾ ਮੈਡੀਕਲ ਸਰ ਪਰਚਾ ਇਹਨਾਂ ਕੋਲ ਹੈਗਾ ਵੈ, ਸਾਰੀਆਂ ਮੇਰੀਆਂ ਰਿਪੋਰਟਾਂ ਵੀ ਹੈਗੀਆਂ ਇਹਨਾਂ ਕੋਲ।
ਹੋਲਡ ਕਰੀ ਜਾਂਦੇ। ਅੱਛਾ ਜੀ।
ਹਾਂਜੀ ਸਰ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ?
ਹੁਣ ਤੱਕ FIR ਹੋ ਚੁੱਕੀ ਹੈ, ਲੇਕਿਨ ਉਹਨੂੰ ਅਰੈਸਟ ਨਹੀਂ ਪਾ ਰਹੇ ਆ।
ਪੁਲਿਸ ਨੇ FIR ਕਰਤੀ ਪਰ ਅਰੈਸਟਿੰਗ ਨਹੀਂ ਪਾਈ।
ਕਹਿ ਰਹੇ ਆ, ਪਹਿਲਾਂ ਮੈਨੂੰ ਕਹਿੰਦੇ ਜ਼ਮਾਨਤ ਨਹੀਂ ਹੋਈ ਹੈਗੀ, ਉਹਦੀ ਜ਼ਮਾਨਤ ਕੈਂਸਲ ਹੈ।
ਅੱਛਾ ਜੀ।
ਹਜੇ ਤੱਕ ਸਰ ਉਹਨਾਂ ਦਾ ਚਲਾਨ ਵੀ ਨਹੀਂ ਪੇਸ਼ ਕੀਤਾ, ਥੱਕ ਹਾਰ ਕੇ ਇੱਕ ਹਫ਼ਤੇ ਪਹਿਲਾਂ।
ਕਿੰਨੇ ਕਦੋਂ ਦੀ ਜੋ 25 ਤਰੀਕ ਦਾ ਪਰਚਾ ਜਿਹੜਾ ਵਾਕਿਆ 24 ਤਰੀਕ ਦਾ ਹੋਇਆ ਸੀ?
ਸਰ 25 ਤਰੀਕ ਦਾ ਪਰਚਾ ਹੋਇਆ ਹੋਇਆ। ਹਾਂਜੀ, ਐਂਟੀਸਪੇਟਰੀ ਬੇਲ ਵੀ ਉਹਨਾਂ ਦੀ ਕੈਂਸਲ। 24 ਤਰੀਕ ਦਾ ਵਾਕਿਆ ਹੈਗਾ।
ਅੱਛਾ ਜੀ।
ਉਹ ਵੀ ਸਰ ਮੈਂ CP office ਗਈ ਸੀਗੀ ਤਾਂ ਪਰਚਾ ਹੋਇਆ ਸੀਗਾ।
ਹੂੰ
CP office ਮੈਂ ਕੰਪਲੇਂਟ ਕੀਤੀ ਸੀ, ਫਿਰ ਪਰਚਾ ਹੋਇਆ ਸੀ।
ਐਸਪੀ ਸਾਹਿਬ ਨੇ ਬੜਾ ਸਾਥ ਦਿੱਤਾ ਨਾਲ ਸਾਡਾ
SHO ਸਾਹਿਬ ਨੇ ਵੀ ਬੜਾ ਸਾਥ ਦਿੱਤਾ, ਪੁਲਿਸ ਅਧਿਕਾਰੀਆਂ ਨੇ ਵੀ ਬੜਾ ਸਾਥ ਦਿੱਤਾ, ਪਰ ਸਰ ਵਿੱਚ ਹੁਣ ਇਹ ਸਾਨੂੰ ਡਿਪਰੈਸ ਕਰ ਰਹੇ ਆ, ਬਾਰ-ਬਾਰ ਇਹੀ ਗੱਲ ਕਰ ਰਹੇ ਨੇ ਵੀ ਤੁਸੀਂ ਨਿਬੇੜ ਲਓ, ਤੁਸੀਂ ਫੈਸਲਾ ਕਰ ਲਓ। ਬਾਰ-ਬਾਰ ਮੇਰੇ ਘਰੇ ਆ ਰਹੇ ਆ, ਬਾਰ-ਬਾਰ ਇਹ ਧਮਕੀਆਂ ਦੇ ਰਹੇ ਆ, ਡਿਪਰੈਸ਼ਨ ਦਾ ਮਰੀਜ਼ ਹੈਗਾ।
ਅੱਛਾ, ਤੁਸੀਂ ਜਿਵੇਂ ਇਹ ਤੁਹਾਡੇ ਨਾਲ ਵਾਕਿਆ ਹੋਇਆ ਸਾਰਾ ਹਨਾ, ਵਾਰਦਾਤ ਨੂੰ ਅੰਜਾਮ ਦਿੱਤਾ ਉਸ ਵਿਅਕਤੀ ਨੇ ਇੱਕ ਮਹਿਲਾ ਦੇ ਉੱਤੇ। ਬੜੀ ਸ਼ਰਮਨਾਕ ਗੱਲ ਹੈ ਕਿ ਇੱਕ ਮਹਿਲਾ ਜਦੋਂ ਸ਼ਾਪਿੰਗ ਕਰਨ ਜਾ ਰਹੀ ਹੈ ਤੇ ਉਸ ਤੋਂ ਵੱਲੋਂ ਦੁਕਾਨਦਾਰ ਦੇ ਮਾਲਕ ਦੇ ਵੱਲੋਂ ਕੁੱਟਿਆ ਮਾਰਿਆ ਜਾਂਦਾ। ਮਾਲਕ ਹੀ ਸੀਗਾ ਉਹ?
ਹਾਂਜੀ ਸਰ, ਮਾਲਕ।
ਮਾਲਕ ਸੀ, ਕੋਈ EMPLOYE ਤਾਂ ਨਹੀਂ ਸੀਗਾ ਕੋਈ?
ਨਹੀਂ ਸਰ, ਮਾਲਕ ਸੀ।
ਮਾਲਕ ਦੇ ਵੱਲੋਂ ਮਾਰਿਆ ਕੁੱਟਿਆ ਜਾਂਦਾ। ਕਿਤੇ ਨਾ ਕਿਤੇ ਬਾਕੀਆਂ ਔਰਤਾਂ ਜਿਹੜੀਆਂ ਬਾਕੀਆਂ ਔਰਤਾਂ ਸਾਡੀ ਵੀਡੀਓ ਦੇਖ ਰਹੀ ਹੈ, ਜਿਵੇਂ ਤੁਹਾਡੇ ਨਾਲ ਅੱਤਿਆਚਾਰ ਹੋਇਆ, ਕੋਈ ਮਾਰਕੀਟ ਦੇ ਵਿੱਚ ਇਕੱਲਾ ਜਾ ਰਿਹਾ, ਕਿ ਔਰਤ ਇਸ ਟਾਈਮ ਦੇ ਵਿੱਚ ਸੇਫ ਹੈਗੀ ਹੈ ਕਿਤੇ ਨਾ ਕਿਤੇ?
ਨਹੀਂ ਸਰ, ਅੱਜ ਮੇਰੀ ਗੱਲ ਸੁਣੋ, ਅੱਜ ਇਹਨਾਂ ਨੇ ਪਿੱਛੋਂ ਆ ਕੇ ਮਾਰ ਦਿੱਤਾ। ਖੁਦਾ ਨਾ ਖਾਸਤਾ ਪੂਰੀ ਮਾਰਕੀਟ ਉਹਨਾਂ ਨਾਲ ਰਲੀ ਸੀਗੀ। ਅੱਜ ਸਿਰਫ ਕੁੱਟਿਆ, ਕੱਪੜੇ ਫਾੜੇ, ਕੱਲ੍ਹ ਨੂੰ ਕੁਝ ਹੋਰ ਵੀ ਕਰ ਸਕਦੇ ਨਾ, ਹੁਣ ਵੀ ਕਰ ਸਕਦੇ ਆ ਸਰ। ਮੈਨੂੰ ਹੁਣ ਵੀ ਡਰ ਹੈਗਾ ਕਿਉਂਕਿ ਮੇਰੇ ਘਰੇ ਇੱਕ ਵਾਰੀ ਆਲਰੇਡੀ ਜਾ ਚੁੱਕੇ ਨੇ ਔਰ 5-6 ਜਣੇ ਜਾ ਚੁੱਕੇ ਨੇ ਇੱਕ ਵਾਰੀ, ਕੁਝ ਵੀ ਕਰ ਸਕਦੇ ਆ। ਮੇਰੇ ਹਸਬੈਂਡ ਬਿਮਾਰ ਰਹਿੰਦੇ, ਇਹਨਾਂ ਦੀ ਰਿਪੋਰਟਾਂ ਸਾਰਾ ਸਾਰਾ ਹੀ ਕੁਝ ਹੈਗਾ, ਇਹਨਾਂ ਨੂੰ ਅਟੈਕ ਹੋਇਆ। ਇਹ ਇੱਕਦਮ ਹੋਪਲੈਸ ਸੀਗੇ ਜਦੋਂ ਸਾਡੇ ਘਰੇ ਗਏ ਆ। ਮੈਂ ਇਸੇ ਕਰਕੇ ਮਜਬੂਰੀ ਦੇ ਵਿੱਚ ਇਹਨਾਂ ਦੀ ਸੁਣ ਸੁਣ ਕੇ ਕਈਆਂ ਦੇ ਫੋਨ ਆਏ, ਫਿਰ ਇਹ ਧਮਕੀਆਂ ਵੀ ਦੇ ਰਹੇ ਆ, ਕਿਸੇ ਹੋਰ ਤੋਂ ਧਮਕੀਆਂ ਦਵਾ ਰਹੇ ਆ, ਅਸੀਂ ਇਹਦਾ ਬੱਚਾ ਚੁਕਾ ਲਾਂਗੇ, ਅਸੀਂ ਇਹਨੂੰ ਮਰਵਾ ਦਾਂਗੇ, ਅਸੀਂ ਇਹਦਾ ਘਰ ਵਾਲਾ ਚੁਕਾ ਲਾਂਗੇ। ਇਸ ਟਾਈਮ ਸਰ ਮੈਂ ਇਕੱਲੀ ਪੈ ਰਹੀ ਹਾਂ, ਮੈਂ ਮਜਬੂਰ ਹਾਂ ਕਿਉਂਕਿ ਮੇਰੇ ਹਸਬੈਂਡ ਵੀ ਜ਼ਿਆਦਾ ਠੀਕ ਨਹੀਂ ਰਹਿੰਦੇ। ਇਹਨਾਂ ਦੀ ਰਿਪੋਰਟਾਂ ਵੀ ਹੈਗੀਆਂ, ਸਭ ਕੁਛ, MRI ਵੀ ਹੈਗੀ ਆ। ਅਸੀਂ ਉਸ ਦਿਨ ਵੀ ਇਹਨਾਂ ਦੀ ਮੈਡੀਸਨ ਹੀ ਲੈਣ ਜਾ ਰਹੇ ਸੀ ਜਿਸ ਦਿਨ ਇਹ ਵਾਕਿਆ ਹੋਇਆ। ਇਹ ਮੇਰੇ ਨਾਲ ਨਹੀਂ ਸੀਗੇ।
ਕਿੰਨੇ ਵਜੇ ਦਾ ਵਾਕਿਆ? ਸ਼ਾਮ ਨੂੰ?
ਇਹ ਸਰ 1:30 ਵਜੇ ਦਾ ਦੁਪਹਿਰ ਦਾ ਵਾਕਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਮੈਂ ਇਹ ਕਰਦੀ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ, ਇਹ ਖਤਰਨਾਕ ਇਨਸਾਨ ਹੈ, ਇਹਨੂੰ ਅਰੈਸਟ ਪਾਇਆ ਜਾਵੇ ਬਸ।
ਠੀਕ ਹੈ। ਬਾਕੀਆਂ ਮਹਿਲਾਵਾਂ ਦੇ ਲਈ ਵੀ ਇਹ ਸੰਦੇਸ਼ ਹੈ ਕਿ ਜੇਕਰ ਤੁਸੀਂ ਵੀ ਅਗਰ ਕਿਸੇ ਸ਼ੋਪ 'ਤੇ ਜਾਂਦੇ ਹੋ ਜਾਂ ਕੁਛ ਜਾਂਦੇ ਹੋ ਤਾਂ ਆਪਣੀ ਸੇਫਟੀ ਜ਼ਰੂਰ ਧਿਆਨ ਦੇ ਵਿੱਚ ਰੱਖੋ। ਹਾਲਾਂਕਿ ਇਹ ਆਸ਼ਾ ਜਿਨ੍ਹਾਂ ਦੇ ਨਾਲ ਵਾਕਿਆ ਹੋਇਆ ਸਾਰਾ ਵਾਰਦਾਤ ਹੋਈ ਹੈ, ਇਹਨਾਂ ਦਾ ਕਹਿਣਾ ਹੈ ਕਿ 24 ਅਪ੍ਰੈਲ ਨੂੰ ਮੈਂ ਦੁਪਹਿਰ ਦੇ ਵੇਲੇ ਆਪਣਾ ਕੋਈ ਸਮਾਨ ਖਰੀਦਿਆ ਸੀ, ਉਦੋਂ ਸਮਾਨ ਵਾਪਸ ਕਰਨ ਦੇ ਲਈ ਗਈ ਸੀ, ਪਰ ਦੁਕਾਨਦਾਰ ਦੇ ਵੱਲੋਂ ਦੁਕਾਨਦਾਰ ਨਾਲ ਬਹਿਸ ਵਸੀਆ ਹੋਇਆ, ਥੋੜ੍ਹੀ ਮੋਟੀ ਬਹਿਸ ਵਸਈ ਹੋਈ ਅਤੇ ਦੁਕਾਨਦਾਰ ਦੇ ਵੱਲੋਂ ਇੱਕ ਵੱਡਾ ਸਟੈਪ ਚੱਕਿਆ ਗਿਆ ਕਿ ਮਹਿਲਾ ਦੇ ਉੱਤੇ ਹੀ ਉਸਨੇ ਮਹਿਲਾ ਦੇ ਨਾਲ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਕਿਉਂ ਕੁੱਟਮਾਰ ਕਰਨ ਦਿੱਤੀ ਗਈ, ਸ਼ੁਰੂ ਕਰ ਦਿੱਤੀ ਗਈ, ਬੜਾ ਵੱਡਾ ਸਵਾਲ ਹੈ। ਪੁਲਿਸ ਨੇ ਇਹਨਾਂ ਦਾ ਕਿਹਾ ਜਾਂ ਪੁਲਿਸ ਦਾ ਸਾਥ ਵੀ ਦਿੱਤਾ, ਪਰ ਇਹਨਾਂ ਨੂੰ ਦਿੱਕਤ ਇੱਥੇ ਆ ਰਹੀ ਹੈ ਕਿ ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ। ਉਸ ਦੁਕਾਨ ਮਾਲਕ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਮਹਿਲਾ ਦੇ ਉੱਤੇ ਅੱਤਿਆਚਾਰ ਕੀਤਾ ਗਿਆ। ਹੈਲੋ,
ਹਾਂਜੀ।
ਹਾਂਜੀ, ਬਾਂਸਲ ਸਾਹਿਬ ਬੋਲ ਰਹੇ
ਨਹੀਂ, ਮੈਂ ਉਹ ਗਏ ਹੋਏ ਸੀ ਕਿਤੇ, ਬੋਲੋ।
ਹਾਂ Ludhiana Live ਤੋਂ ਪੱਤਰਕਾਰ।
ਹਾਂਜੀ ਭਾਜੀ, ਭਾਜੀ ਉਹ ਗਏ ਹੋਏ ਆ, ਫੋਨ ਚਾਰਜਿੰਗ ਤੇ ਲਾ ਕੇ ਨਾ ਪਿਸ਼ਾਬ ਕਰਨ ਗਏ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਭਾਜੀ ਉਹਨਾਂ ਨਾਲ ਨੌਕਰੀ ਕਰਦਾ ਜੀ, ਮੈਂ ਕਰਾਉਣਾ ਤੁਹਾਡੀ ਗੱਲ 5 ਮਿੰਟ ਤੱਕ।
ਨੌਕਰੀ ਕਰਦੇ ਹੋ? ਸੋ ਬਿਲਕੁਲ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਫੋਨ ਜਿਹੜਾ ਕੀ ਹੈ ਕੱਟਿਆ ਗਿਆ, ਮਿੰਕੂ ਬਾਂਸਲ ਨਾਮ ਦੱਸਿਆ ਜਾ ਰਿਹਾ, ਸ਼ਾਹਪੁਰ ਰੋਡ ਵੀ ਲਿਖਿਆ ਆ ਰਿਹਾ ਟਰੂ ਕਾਲਰ ਤੇ। ਬਿਲਕੁਲ ਉਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਵਰਕਰ ਨੇ ਕੋਈ ਫੋਨ ਵਗੈਰਾ ਕੀਤਾ। ਹਾਲਾਂਕਿ ਵਰਕਰ ਹੋ ਹੈਗਾ ਹੈ, ਨਹੀਂ ਹੈਗਾ, ਜਾਂ ਮਾਲਕ ਆਪ ਹੀ ਗੱਲ ਕਰ ਰਿਹਾ। ਸਰ, ਇੱਕ ਤੁਹਾਡੇ ਧਿਆਨ 'ਚ ਮਾਮਲਾ ਹੋਣਾ ਆਸ਼ਾ ਦਾ, ਜਿਹੜੇ ਸ਼ਾਹਪੁਰ ਰੋਡ ਤੇ ਇੱਕ ਦੁਕਾਨਦਾਰ ਨਾਲ ਕੁੱਟਮਾਰ ਹੋਈ ਸੀ, ਜਨਾਨੀ ਤੇ ਹੱਥ ਹੁੱਥ ਚੱਕਿਆ, ਇਹ ਮਾਮਲਾ ਹੈ ਕੀ ਹੈ ਸਰ?
ਵਧੀਆ ਵਧੀਆ। ਹਾਂ ਹਾਂ, ਹਾਂਜੀ ਹਾਂਜੀ।
ਕੀ ਪੂਰਾ ਮਤਲਬ ਕਿ ਕਿਉਂ ਹੱਥ ਚੱਕਿਆ ਉਹਨੇ?
ਉਹ ਕੱਪੜੇ ਕੁੱਪੜੇ ਲੈਣ ਪਿੱਛੇ ਲੜੇ ਸੀਗੇ, ਪਰਚਾ ਦਰਜ ਆ ਉਹਦਾ ਜੀ ਸਾਡੇ ਕੋਲ।
ਅੱਛਾ ਜੀ।
ਹਾਂ।
ਤੇ ਸਰ, ਕੋਈ ਇਨਵੈਸਟੀਗੇਸ਼ਨ ਇਹਦੇ ਵਿੱਚ ਪੁਖਤਾ ਸਬੂਤ ਕੋਈ ਮਿਲੇ ਕੋਈ ਉਹਨੇ ਪੁਲਿਸ ਨੂੰ?
ਹੈਂ?
ਕੋਈ ਸਰ?
ਨਹੀਂ, ਉਹਦੀ ਬੇਲ ਦਰਜ ਕੀਤਾ ਉਹਦੇ ਖਿਲਾਫ। ਹਾਂ, ਉਹਨਾਂ ਦੇ ਕੰਪਰੋਮਾਈਜ਼ ਦੀ ਗੱਲ ਕੋਈ ਚੱਲਦੀ ਪਈ ਆਪਸ ਦੇ ਵਿੱਚ।
ਅੱਛਾ ਅੱਛਾ।
ਹਾਂ, ਦੋਨੋਂ ਪਾਰਟੀ।
ਅੱਛਾ, ਕੰਪਰੋਮਾਈਜ਼ ਦੀ ਗੱਲ ਚੱਲਦੀ ਪਈ।
ਹਾਂਜੀ ਹਾਂਜੀ।
ਪਰ ਲੇਡੀ ਦਾ ਕਹਿਣਾ ਕਿ ਅਸੀਂ ਕੰਪਰੋਮਾਈਜ਼ ਨਹੀਂ ਕਰਨਾ, ਇਹਨਾਂ ਨਾਲ ਅਰੈਸਟ ਦਵਾਉਣੀ ਹੈ, ਮਤਲਬ ਕਿ ਕਾਰਵਾਈ ਕਰਵਾਉਣੀ ਇਹਨਾਂ 'ਤੇ।
ਨਹੀਂ ਬਿਆਨ ਦੇ ਜਾਣ ਆ ਕੇ, ਇਹ ਤਾਂ ਬਿਆਨ ਦੇ ਕੇ ਗਏ ਹੋਏ, ਸਾਡਾ ਕੰਪਰੋਮਾਈਜ਼ ਚੱਲਦਾ ਪਿਆ। ਮੈਡਮ ਦੇ ਕੇ ਗਏ ਆ, ਮੈਂ ਕਿਹਾ ਆ ਕੇ ਦੇ ਜਾਣ ਸਾਨੂੰ, ਮੈਂ ਕਾਰਵਾਈ ਕਰਾਂਗੇ।
ਓਕੇ ਓਕੇ। ਓਕੇ ਓਕੇ।
ਹਾਂ।
ਚਲੋ ਠੀਕ ਹੈ ਸਰ, thank you.